ਜੁੜ ਗਏ ਹੋ ਸਾਡੇ ਚੈਨਲ ਤੀਰਥ ਵਰਲਡ ਦੇ ਨਾਲ। ਦੇਖੋ, ਇਹ ਜਿਹੜਾ ਪਰਮਾਤਮਾ ਦਾ ਨਾਮ ਆ ਨਾ, ਇਹ ਜਿਹੜਾ ਬੂਟਾ ਸਾਨੂੰ ਆਪਣੇ ਘਰ ਤੋਂ ਲਾਉਣਾ ਪੈਂਦਾ। ਇਹ ਨਾ ਸੋਚਿਓ ਕਿ ਅਸੀਂ 12-13 ਸਾਲ ਦੇ ਬੱਚੇ ਨੂੰ ਜਾਂ ਫਿਰ 18 ਸਾਲ ਦੇ ਬੱਚੇ ਨੂੰ ਜਦੋਂ ਜਵਾਨ ਹੋ ਗਿਆ ਉਦੋਂ ਰੱਬ ਦਾ ਨਾਮ ਦੱਸਾਂਗੇ। ਦੇਖੋ, ਬੱਚੇ ਉਹ ਕਰਦੇ ਨੇ ਜੋ ਤੁਹਾਡੇ ਕੋਲੋਂ ਦੇਖ ਕੇ ਉਹ ਸਿੱਖਦੇ ਨੇ। ਸੋ ਇਹੀ ਵਿਸ਼ੇ ਤੇ ਅੱਜ ਆਪਾਂ ਗੱਲਾਂ ਕਰਨੀਆਂ ਨੇ। ਜਿੰਨੇ ਵੀ ਮਿੱਤਰ ਸੱਜਣ ਸਾਡੇ ਚੈਨਲ ਤੇ ਆਉਂਦੇ ਨੇ ਜਾਂ ਸਾਡੇ ਚੈਨਲ ਦੇ ਥਰੂ ਜੁੜਦੇ ਨੇ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ, ਸਤਿ ਸ੍ਰੀ ਅਕਾਲ, ਆਦਾਬ, ਨਮਸਕਾਰ। ਤੇ ਅੱਜ ਅਸੀਂ ਆਹ ਬੱਚੇ ਵੀ ਛੋਟੇ ਛੋਟੇ ਨਾਲ ਬਿਠਾਏ ਨੇ, ਇਹਨਾਂ ਨੂੰ ਵੀ ਪਾਠ ਆਉਂਦਾ ਵਾ, ਕਿਉਂਕਿ ਇਹਨਾਂ ਦੇ ਸਕੂਲ ਦੇ ਵਿੱਚ ਇਹਨਾਂ ਦਾ ਸਬਜੈਕਟ ਵੀ ਇਹ ਰਖਾਇਆ ਸੀ ਕਿ ਬੱਚੇ ਗੁਰਬਾਣੀ ਦੇ ਨਾਲ ਜੁੜਨ, ਗੁਰਬਾਣੀ ਦੇ ਪਾਠ ਜੋ ਵਿੱਚ ਲਿਖਿਆ ਉਹਨੂੰ ਪੜ੍ਹਨ। ਇਹਨਾਂ ਨੂੰ ਸਿਖਾਇਆ ਵੀ ਜਾਂਦਾ, ਪਾਠ ਪੜ੍ਹਾਇਆ ਵੀ ਜਾਂਦਾ। ਇਹਨਾਂ ਦੇ ਸਕੂਲ ਵੈਨ ਦੇ ਵਿੱਚ ਰੋਜ਼ਾਨਾ ਪਾਠ ਲੱਗਿਆ ਹੁੰਦਾ ਵਾ। ਸਵੇਰੇ ਜਦੋਂ ਬੱਚੇ ਵੈਨ ਚੜ੍ਹਦੇ ਨੇ, ਸਕੂਲ ਤੱਕ ਪਾਠ ਹੁੰਦਾ। ਫਿਰ ਜਿਹੜੀ ਇਹਨਾਂ ਦੀ ਉਹ ਪ੍ਰਾਰਥਨਾ ਕਰਾਈ ਜਾਂਦੀ ਆ, ਪ੍ਰੇਅਰ ਕਰਾਈ ਜਾਂਦੀ ਆ, ਪਰਮਾਤਮਾ ਦੀ ਉਸਤਤ ਕੀਤੀ ਜਾਂਦੀ ਆ, ਉਹਨੂੰ ਵੀ ਢੋਲ ਨਗਾਰਿਆਂ ਨਾਲ ਉਸਤਤ ਕੀਤੀ ਜਾਂਦੀ ਆ, ਉਸ ਅਕਾਲ ਪੁਰਖ ਵਾਹਿਗੁਰੂ ਨੂੰ ਮਨਾਇਆ ਜਾਂਦਾ ਵਾ। ਦੇਖੋ, ਜਿਹੜਾ ਰੱਬ ਦਾ ਨਾਂ ਆ ਨਾ, ਇਹ ਕੋਈ ਪਿੱਛੋਂ ਨਹੀਂ ਲੈ ਕੇ ਆਉਂਦਾ। ਹਾਂ, ਇਹ ਗੱਲ ਜ਼ਰੂਰ ਆ, ਤੁਹਾਡੇ ਕਰਮ ਅਨੁਸਾਰ ਤੁਹਾਨੂੰ ਹਰ ਇੱਕ ਚੀਜ਼ ਮਿਲਦੀ ਆ। ਜੋ ਤੁਹਾਡਾ ਪਿਛਲਾ ਕਰਮ ਚੰਗਾ, ਉਸ ਆਧਾਰ ਤੇ ਤੁਹਾਨੂੰ ਵਧੀਆ ਜ਼ਿੰਦਗੀ ਮਿਲ ਜਾਂਦੀ ਹੈ। ਪਰ ਦੇਖੋ, ਪਰਮਾਤਮਾ ਦੀ ਉਸਤਤ ਕਰਨ ਲਈ, ਪਰਮਾਤਮਾ ਦੀ ਉਸਤਤ ਕਰਨ ਲਈ ਤੁਹਾਨੂੰ ਆਪਣੇ ਘਰ ਤੋਂ ਬੂਟਾ ਲਾਉਣਾ ਪੈਣਾ। ਉਹ ਪਰਮਾਤਮਾ ਦੇ ਨਾਂ ਦੀ ਸ਼ੁਰੂਆਤ ਆਪਣੇ ਘਰੋਂ ਕਰਨੀ ਪੈਣੀ ਆ। ਅਗਰ ਅਸੀਂ ਬੱਚੇ ਨੂੰ, ਜੰਮਦੇ ਬੱਚੇ ਨੂੰ ਹੌਲੀ ਹੌਲੀ, ਦੇਖੋ, ਬੱਚਾ ਕੋਰਾ ਕਾਗਜ਼ ਹੁੰਦਾ ਜਦੋਂ ਹੁੰਦਾ, ਸਹੀ ਹੈ ਨਾ? ਬੱਚਾ ਕੋਰਾ ਕਾਗਜ਼ ਹੁੰਦਾ। ਜਿਉਂ-ਜਿਉਂ ਉਹ ਵੱਡਾ ਹੁੰਦਾ, ਉਹਦੇ ਮਾਂ ਪਿਓ ਉਹਨੂੰ ਜਿਵੇਂ ਜਿਵੇਂ ਦੱਸਦੇ ਨੇ, ਉਵੇਂ ਉਵੇਂ ਸਿੱਖਦਾ, ਸਹੀ ਹੈ ਨਾ? ਉਵੇਂ ਸਿੱਖਦਾ। ਹੁਣ ਜਿਵੇਂ ਅਸੀਂ ਬੱਚਿਆਂ ਨੂੰ ਕਹਾਂਗੇ, ਛੋਟੇ ਬੱਚਿਆਂ ਦੀ ਸ਼ੁਰੂਆਤ ਕਰਾਂਗੇ, ਜਦੋਂ ਬੱਚਾ ਗੋਦੀ ਹੁੰਦਾ, ਉਹਨੂੰ ਕਹੇਗਾ ਵਾਹਿਗੁਰੂ ਵਾਹਿਗੁਰੂ, ਸਤਨਾਮ ਸ੍ਰੀ ਵਾਹਿਗੁਰੂ ਵਾਹਿਗੁਰੂ, ਉਵੇਂ ਹੀ ਬੱਚਾ ਤੁਹਾਡੇ ਮਗਰ ਬੋਲੂਗਾ। ਉਥੋਂ ਅਸੀਂ ਸਮਝ ਲਓ ਉਹ ਬੂਟਾ ਲਾਉਣਾ ਸਟਾਰਟ ਕਰਤਾ, ਬੂਟਾ ਲਾ ਲਿਆ। ਫਿਰ ਜਦੋਂ ਵੀ ਮੰਨ ਲਓ ਬੱਚੇ ਦੀ ਰੂਟੀਨ ਇਦਾਂ ਦੀ ਹੋ ਗਈ, ਇੱਕ ਦਿਨ, 2 ਦਿਨ, 4 ਦਿਨ, 4 ਮਹੀਨੇ, 4 ਸਾਲ, ਫਿਰ ਉਹ ਤੁਹਾਨੂੰ ਉਸ ਨੂੰ ਉਹ ਨਾਮ ਰਟਾਉਣ ਦੀ ਲੋੜ ਨਹੀਂ, ਵਾਹਿਗੁਰੂ ਕਹਾਉਣ ਦੀ ਲੋੜ ਨਹੀਂ, ਉਹ ਬੱਚਾ ਖੁਦ ਆਪਣੇ ਮੂੰਹੋਂ ਬੋਲੂ। ਤੁਸੀਂ ਵੀ ਬੋਲਦੇ ਹੋ ਨਾ? ਦੇਖੋ, ਇਹਨਾਂ ਦੇ ਸਕੂਲ ਦੇ ਵਿੱਚ ਇਹਨਾਂ ਨੂੰ ਪਾਠ ਵੀ ਸਿਖਾਇਆ ਜਾਂਦਾ ਵਾ। ਤੁਹਾਨੂੰ ਸਿਖਾਇਆ ਜਾਂਦਾ ਨਾ? ਕੀ ਕਹਿੰਦੇ ਨੇ ਸਕੂਲ ਦੇ ਵਿੱਚ?
ਸਕੂਲ ਵਿੱਚ ਕਹਿੰਦੇ ਨੇ ਹਨਾ, ਸਾਰੇ ਲਾਈਨ ਬਣਾ ਲਓ, ਫਿਰ ਆਪਾਂ ਪ੍ਰੇਅਰ ਕਰ ਜਾਣਾ, ਅਰਦਾਸ ਕਰੋ ਆਪਦੇ ਸਕੂਲ 'ਚ।
ਤੁਹਾਨੂੰ ਕੀ ਸਿਖਾਉਂਦੇ ਨੇ ਬਈ?
ਸਾਨੂੰ ਪਾਠ ਸਿਖਾਉਂਦੇ, ਸੰਤ ਨਾਮ ਹੀ ਆਇਆ।
ਦੇਖੋ, ਪਰਮਾਤਮਾ ਦਾ ਨਾਂ ਕਿਸੇ ਵੀ ਤਰੀਕੇ ਲਓ, ਲੈਣਾ ਚਾਹੀਦਾ, ਕਿਸੇ ਵੀ ਤਰੀਕੇ। ਪਰਮਾਤਮਾ ਦੇ ਨਾਂ ਲੈਣ ਦੇ ਤਰੀਕੇ ਵੱਖੋ ਵੱਖਰੇ ਹੋ ਸਕਦੇ ਨੇ। ਕੋਈ ਪਹਾੜਾਂ 'ਚ ਜਾ ਕੇ ਲੈਂਦਾ, ਪਰਮਾਤਮਾ ਦੇ ਨਾਂ ਨੂੰ ਚਿੱਤਦਾ, ਕੋਈ ਪਹਾੜਾਂ 'ਚ ਜਾ ਕੇ ਅੜੀ ਕਰਦਾ ਉਸ ਪਰਮਾਤਮਾ ਨੂੰ ਪਾਉਣ ਦੀ, ਕੋਈ ਮੰਦਰ ਮਸੀਤਾਂ ਗੁਰਦੁਆਰਿਆਂ 'ਚ ਲੱਭਦਾ ਫਿਰਦਾ। ਦੇਖੋ, ਇਹ ਜਿਹੜੇ ਮੰਦਰ ਮਸੀਤ ਗੁਰਦੁਆਰੇ ਬਣ ਗਏ, ਅਸੀਂ ਉਸ ਵਾਹਿਗੁਰੂ ਅਕਾਲ ਪੁਰਖ ਨੂੰ ਉੱਥੇ ਉਹਦੀ ਸਥਾਪਨਾ ਕਰਤੀ ਕਿ ਭਾਈ ਇੱਥੇ, ਕਿਉਂਕਿ ਉਹ ਜਗ੍ਹਾ ਪਵਿੱਤਰ ਹੋ ਜਾਂਦੀ ਆ, ਸਾਰੇ ਲੋਕ ਇੱਥੇ ਆ ਕੇ ਸਜਦਾ ਕਰ ਸਕਦੇ ਨੇ, ਉੱਥੇ ਆ ਕੇ ਆਪਣਾ ਸਿਰ ਝੁਕਾਉਂਦੇ ਨੇ ਤੇ ਸਾਰੇ ਉੱਥੇ ਬਿਨਾਂ ਕਿਸੇ ਭੇਦਭਾਵ ਤੋਂ ਆਉਂਦੇ ਨੇ, ਕਿਉਂਕਿ ਕਿਸੇ ਇੱਕ ਦੀ ਜਗ੍ਹਾ ਹੋਊਗੀ, ਉਹ ਬੰਦੇ ਦੇ ਮਨ 'ਚ ਵਿਚਾਰ ਵਿਤਕਰਾ ਹੋ ਸਕਦਾ ਕਿ ਮੈਨੂੰ ਇਹ ਇਨਸਾਨ ਸਹੀ ਨਹੀਂ ਲੱਗਦਾ ਜਾਂ ਉਹ ਇਨਸਾਨ ਸਹੀ ਨਹੀਂ ਲੱਗਦਾ। ਪਰ ਜਦੋਂ ਰੋਜ਼-ਰੋਜ਼ ਅਸੀਂ ਇੱਕ ਜਗ੍ਹਾ 'ਤੇ ਜਾਵਾਂਗੇ, ਕਿਸੇ ਇਨਸਾਨ ਦੁਆਰਾ ਉਹ ਜਗ੍ਹਾ ਤੈਅ ਕਰੀ ਹੋਵੇ, ਤਾਂ ਹੋ ਸਕਦਾ ਉੱਥੇ ਸਾਡੇ ਮਨ ਮੁਟਾਵ ਜਾਂ ਵਿਚਾਰਾਂ 'ਚ ਫਰਕ ਪੈ ਸਕਦਾ। ਪਰ ਜਦੋਂ ਅਸੀਂ ਗੁਰੂ ਮਹਾਰਾਜ ਲਈ, ਸਾਡੇ ਕਿਸੇ ਵੀ ਅਦਬ ਲਈ, ਚਾਹੇ ਉਹ ਕੁਰਾਨ ਲਈ, ਚਾਹੇ ਉਹ ਅਸੀਂ ਗੁਰੂ ਗ੍ਰੰਥ ਸਾਹਿਬ ਲਈ, ਚਾਹੇ ਉਹ ਅਸੀਂ ਈਸਾਈ ਧਰਮ ਦੀ ਜੋ ਬਾਈਬਲ ਆ ਉਹਦੇ ਲਈ, ਕਿਸੇ ਲਈ ਵੀ, ਕਿਸੇ ਧਾਰਮਿਕ ਅਦਾਰੇ ਲਈ ਅਸੀਂ ਜਦੋਂ ਇੱਕ ਜਗ੍ਹਾ ਬਣਾ ਲੈਂਦੇ ਹਾਂ ਨਾ, ਤਾਂ ਫਿਰ ਉੱਥੇ ਲੋਕ ਬਿਨਾਂ ਭੇਦਭਾਵ ਤੋਂ, ਬਿਨਾਂ ਕਿਸੇ ਮਨ ਮੁਟਾਵ ਤੋਂ, ਬਿਨਾਂ ਕਿਸੇ ਗਿਲੇ ਸ਼ਿਕਵੇ ਤੋਂ ਆਉਂਦੇ ਨੇ। ਕਿਉਂ? ਕਿਉਂਕਿ ਉਹ ਜਗ੍ਹਾ ਕਿਸੇ ਇੱਕ ਦੀ ਨਹੀਂ ਹੁੰਦੀ, ਉਸ ਜਗ੍ਹਾ ਦੇ ਵਿੱਚ ਸਾਰਿਆਂ ਦਾ ਸਹਿਯੋਗ ਹੁੰਦਾ। ਉਹ ਜਗ੍ਹਾ ਇੱਕ ਤੁਹਾਡੇ ਲਈ ਧਾਰਮਿਕ ਬਣ ਜਾਂਦੀ ਆ। ਉੱਥੇ ਅਸੀਂ ਆਪਣੇ ਪਰਮਾਤਮਾ ਦੀ ਉਸਤਤ ਕਰਦੇ ਹਾਂ, ਉੱਥੇ ਜਾ ਕੇ ਅਸੀਂ ਪ੍ਰੋਗਰਾਮ ਕਰਦੇ ਹਾਂ, ਸਮਾਗਮ ਕਰਦੇ ਹਾਂ, ਸਾਰੇ ਲੋਕ ਉੱਥੇ ਇਕੱਠੇ ਹੋ ਕੇ ਬਹਿੰਦੇ ਨੇ। ਉਹ ਇਹ ਨਹੀਂ ਸੋਚਦੇ ਕਿ ਇਹ ਜਗ੍ਹਾ ਕਿਸ ਦੀ ਆ, ਕਿਸ ਦੀ ਨਹੀਂ। ਦੇਖੋ, ਉਸ ਜਦੋਂ ਜਗ੍ਹਾ 'ਤੇ ਅਸੀਂ ਇਕੱਠੇ ਹੋ ਜਾਂਦੇ ਹਾਂ, ਫਿਰ ਉਸ ਅਕਾਲ ਪੁਰਖ ਦੀ, ਉਹ ਨਿਰੰਕਾਰ ਦੀ ਜਗ੍ਹਾ ਬਣ ਜਾਂਦੀ ਆ, ਜਿੱਥੇ ਅਸੀਂ ਸਾਰੇ ਇਕੱਠੇ ਹੋ ਕੇ ਬਹਿੰਦੇ ਹਾਂ। ਸੋ ਇੱਥੋਂ ਤੱਕ ਸੀ ਉਹ ਜਗ੍ਹਾ ਦਾ ਮਸਲਾ ਜਿੱਥੇ ਅਸੀਂ ਜਿਵੇਂ ਮੰਦਰ, ਮਸਜਿਦ, ਗੁਰਦੁਆਰੇ ਬਣਾਏ ਨੇ, ਉਹ ਕਿਉਂਕਿ ਉੱਥੇ ਹਰ ਇੱਕ, ਦੇਖੋ, ਹਰਿਮੰਦਰ ਸਾਹਿਬ ਦੇ ਵੀ ਚਾਰ ਦਰਵਾਜ਼ੇ ਰੱਖੇ ਗਏ ਨੇ। ਕਿਉਂ? ਕਿਉਂਕਿ ਉੱਥੇ ਹਿੰਦੂ, ਸਿੱਖ, ਈਸਾਈ, ਮੁਸਲਮਾਨ ਕੋਈ ਵੀ ਬਿਨਾਂ ਕਿਸੇ ਵਿਤਕਰੇ ਤੇ, ਬਿਨਾਂ ਕਿਸੇ ਭੇਦਭਾਵ ਤੇ ਗੁਰੂ ਮਹਾਰਾਜ ਦੇ ਦਰਸ਼ਨ ਕਰ ਸਕਦਾ। ਚਾਰੇ ਦਰਵਾਜ਼ੇ ਇਸੇ ਲਈ ਬਣਾਏ ਸੀ ਕਿ ਹਰ ਧਰਮ ਦੇ ਲੋਕ ਹਰ ਦਰਵਾਜ਼ੇ ਤੋਂ ਆ ਸਕਦੇ ਨੇ, ਕੋਈ ਰੋਕ ਟੋਕ ਨਹੀਂ। ਦੇਖੋ, ਹਰਿਮੰਦਰ ਸਾਹਿਬ ਦੀ ਨੀਂਹ ਸਾਡੇ ਗੁਰੂ ਮਹਾਰਾਜ ਨੇ ਮੀਆਂ ਮੀਰ ਜੀ ਤੋਂ ਰਖਵਾਈ, ਜੋ ਇੱਕ ਮੁਸਲਮਾਨ ਸੀਗੇ, ਸੂਫੀ ਸੰਤ ਸੀਗੇ, ਉਹਨਾਂ ਤੋਂ ਨੀਂਹ ਰਖਾਈ। ਦੇਖੋ ਕਿੱਡਾ ਵੱਡਾ ਉਹਨਾਂ ਨੇ ਵੀ ਆਪਣੇ ਇਤਿਹਾਸ ਵਿੱਚ ਇੱਕ ਦਰਜਾ ਸਥਾਪਿਤ ਕੀਤਾ। ਉਦੋਂ ਹਿੰਦੂ, ਮੁਸਲਮ, ਸਿੱਖ, ਈਸਾਈ ਕਿਸੇ ਵਿੱਚ ਇੰਨਾ ਭੇਦਭਾਵ ਜਾਂ ਵਿਤਕਰਾ ਨਹੀਂ ਸੀ। ਫਿਰ ਵੀ ਉਸ ਵਿਤਕਰੇ ਨੂੰ ਮਿਟਾਉਂਦੇ ਹੋਏ ਗੁਰੂ ਮਹਾਰਾਜ ਨੇ ਸੂਫੀ ਸੰਤ ਮੀਆਂ ਮੀਰ ਜੀ ਤੋਂ ਨੀਂਹ ਰਖਵਾਈ। ਬੜਾ ਸਤਿਕਾਰ ਸੀ ਆਪਸ ਵਿੱਚ ਹੀ ਗੁਰੂ ਮਹਾਰਾਜ ਤੇ ਸੂਫੀ ਸੰਤਾਂ ਦਾ। ਦੇਖੋ, ਮੈਂ ਪਹਿਲਾਂ ਵੀ ਕਿਹਾ ਕਿ ਜੋ ਅਸੀਂ ਇਹ ਬੂਟਾ ਲਾਉਣਾ, ਅਸੀਂ ਆਪਣੇ ਘਰ ਤੋਂ ਸਟਾਰਟ ਕਰਨਾ ਪੈਣਾ। ਇਹ ਸਿੱਖੀ ਸਿਧਾਂਤ ਚਾਹੇ ਕਿਸੇ ਵੀ ਧਰਮ ਦੇ ਹੋ ਤੁਸੀਂ, ਉਹ ਤੁਹਾਨੂੰ ਬੂਟਾ ਆਪਣੇ ਘਰੋਂ ਲਾਉਣਾ ਪੈਣਾ, ਉਹ ਚੀਜ਼ ਤੁਹਾਨੂੰ ਘਰੋਂ ਤਿਆਰ ਕਰਨੀ ਪੈਣੀ ਆ। ਹੌਲੀ ਹੌਲੀ ਜਦੋਂ ਬੂਟਾ ਵੱਧਦਾ, ਉਹ ਜਦੋਂ ਫਲ ਦਊਗਾ, ਉਹਦਾ ਫਲ ਮਿੱਠਾ ਹੋਊਗਾ, ਕਿਉਂਕਿ ਉਹ ਤੁਸੀਂ ਆਪਣੇ ਹੱਥੀਂ ਤਿਆਰ ਕੀਤਾ ਬੂਟਾ। ਤੁਹਾਡੇ ਬੱਚੇ ਦੇਖੋ, ਢਿੱਡ ਚੋਂ ਕੋਈ ਨਹੀਂ ਸਿੱਖ ਕੇ ਆਉਂਦਾ, ਸਾਰੇ ਜਦੋਂ ਇਸ ਦੁਨਿਆਵੀ ਜ਼ਿੰਦਗੀ 'ਚ ਆਉਂਦੇ ਨੇ, ਫਿਰ ਉਹ ਸਾਨੂੰ ਦੇਖ ਕੇ ਜਾਂ ਆਪਣੇ ਮਾਂ ਪਿਓ ਨੂੰ ਦੇਖ ਕੇ ਜਾਂ ਕਿਸੇ ਚੈਨਲਾਂ ਤੋਂ, ਆਧਾਰ ਤੇ TV ਤੋਂ ਹੋ ਕੇ ਕੁਝ ਨਾ ਕੁਝ ਸਿੱਖਦੇ ਰਹਿੰਦੇ ਨੇ। ਜੋ ਬਾਹਰਲੀਆਂ ਚੀਜ਼ਾਂ ਨੇ ਬੱਚੇ ਛੇਤੀ ਫਾਲੋ ਕਰਦੇ ਨੇ, ਕਿਉਂਕਿ ਜੋ ਅਸੀਂ ਸਿਖਾਉਂਦੇ ਹਾਂ ਉਹਨੂੰ ਫੋਲੋ ਕਰਨ 'ਚ ਟਾਈਮ ਲੱਗ ਜਾਂਦਾ। ਪਰ ਆਪਣੇ ਬੱਚਿਆਂ ਨੂੰ ਇਹੀ ਜਿਹੀ ਚੀਜ਼ ਦੇ ਤੁਸੀਂ ਉਹਨਾਂ ਦੀ ਰੂਟੀਨ ਬਣਾਉਣੀ ਆ ਕਿ ਤੁਹਾਡੇ ਬੱਚੇ ਜਦੋਂ ਵੀ ਉੱਠਣ, ਜਦੋਂ ਆਪਣਾ ਹੱਥ ਮੂੰਹ ਧੋਣ, ਉਹਨਾਂ ਨੂੰ ਸਤਿਨਾਮ ਸ੍ਰੀ ਵਾਹਿਗੁਰੂ ਦਾ ਜਾਪ ਜ਼ਰੂਰ ਕਰਾਓ। ਹੌਲੀ ਹੌਲੀ ਉਹ ਬੱਚੇ ਤਾਂ ਜਪਜੀ ਸਾਹਿਬ ਦਾ ਪਾਠ ਪੜ੍ਹਨਗੇ। ਹੌਲੀ ਹੌਲੀ ਜਿਵੇਂ ਬੱਚੇ ਦੀ ਰੁਚੀ ਵੱਧਦੀ ਹੈ, ਉਸੇ ਤਰ੍ਹਾਂ ਬੱਚੇ 'ਤੇ ਪ੍ਰੈਸ਼ਰ ਨਾ ਪਾਓ। ਜਿੰਨਾ ਕੁ ਵੀ ਬੱਚਾ ਰੱਬ ਦਾ ਨਾਂ ਲੈ ਸਕਦਾ, ਉਸੇ ਤਰ੍ਹਾਂ ਉਹਨੂੰ ਉਤਸ਼ਾਹਿਤ ਕਰੋ। ਅਗਰ ਤੁਹਾਡੇ ਬੱਚੇ ਇਸ ਲਾਈਨ ਵਿੱਚ ਜੁੜ ਗਏ ਤਾਂ ਸਮਝ ਲਓ ਤੁਸੀਂ ਇੱਕ ਬੂਟਾ ਉਸ ਗੁਰੂ ਮਹਾਰਾਜ ਦੀ ਹਜ਼ੂਰ ਦੇ ਨਾਲ ਜੋੜਤਾ, ਤੇ ਅੱਗੇ ਜਾ ਕੇ ਉਹ ਤੁਹਾਨੂੰ ਠੰਡੀ ਛਾਂ ਹੀ ਦਊਗਾ, ਤੁਹਾਨੂੰ ਆਨੰਦ ਹੀ ਦਊਗਾ ਤੁਹਾਡੀ ਜ਼ਿੰਦਗੀ ਦੇ ਵਿੱਚ। ਸੋ ਇਹ ਚੀਜ਼ਾਂ ਅਸੀਂ ਆਪਣੇ ਘਰ ਤੋਂ ਤਿਆਰ ਕਰਨੀਆਂ ਨੇ, ਇਹ ਸਾਨੂੰ ਕਿਸੇ ਨੇ ਆ ਕੇ ਦੱਸਣਾ ਨਹੀਂ ਹੈਗਾ। ਤੁਹਾਡਾ ਬੱਚਾ ਤੁਹਾਡਾ ਸਭ ਕੁਝ ਲੱਗਦਾ, ਤੁਹਾਡਾ ਬੱਚਾ ਕਿਸੇ ਦਾ ਕੁਝ ਨਹੀਂ ਲੱਗਦਾ। ਇਸ ਲਈ ਤੁਹਾਡੇ ਬੱਚੇ ਦੀ ਹਰ ਸਮੱਸਿਆ ਦਾ ਹੱਲ ਤੁਹਾਡੇ ਕੋਲ ਆ, ਤੁਹਾਡੇ ਬੱਚੇ ਦਾ ਹਰ ਮਸਲਾ ਤੁਹਾਡੇ ਕੋਲ ਆ, ਤੁਹਾਡੇ ਬੱਚੇ ਦੀ ਹਰ ਲੋੜ ਤੁਹਾਡੇ ਕੋਲ ਆ, ਤੁਹਾਡੇ ਬੱਚੇ ਦਾ ਸਮਾਜ ਤੁਹਾਡੇ ਕੋਲ ਆ ਕਿ ਤੁਸੀਂ ਉਸ ਨੂੰ ਸਮਾਜ ਵਿੱਚ ਕਿਸ ਤਰ੍ਹਾਂ ਸਥਾਪਿਤ ਕਰਨਾ, ਕਿਸ ਤਰ੍ਹਾਂ ਉਸ ਨੂੰ ਸਮਾਜ ਵਿੱਚ ਪਹਿਲ ਦੇਣੀ ਹੈ, ਇਹ ਤੁਹਾਡੇ 'ਤੇ ਨਿਰਭਰ ਕਰਦਾ। ਇਹ ਚੀਜ਼ਾਂ ਤੁਹਾਨੂੰ ਜਾਂ ਬਾਹਰੋਂ ਆ ਕੇ ਜਾਂ ਕਿਸੇ ਫਿਲਮੀ ਦੁਨੀਆ ਤੋਂ ਜਾਂ TV ਚੈਨਲਾਂ ਤੋਂ ਜਾਂ ਮੋਬਾਈਲਾਂ ਤੋਂ ਨਹੀਂ ਮਿਲਣੀਆਂ। ਇਹ ਚੀਜ਼ਾਂ ਤੁਸੀਂ ਆਪਣੀ ਘਰੇਲੂ ਜ਼ਿੰਦਗੀ ਤੋਂ ਤਿਆਰ ਕਰਨੀਆਂ ਨੇ, ਕਿਉਂਕਿ ਜਦੋਂ ਬੱਚਾ ਜਨਮ ਲੈਂਦਾ ਉਹ ਸਭ ਤੋਂ ਪਹਿਲਾਂ ਆਪਣੀ ਮਾਂ ਕੋਲ ਜਾਂਦਾ, ਆਪਣੀ ਮਾਂ ਤੋਂ ਹੀ ਉਹ ਸਾਰੀਆਂ ਚੀਜ਼ਾਂ ਦੀ ਪਛਾਣ ਕਰਦਾ ਕਿ ਮੇਰਾ ਚਾਚਾ, ਤਾਇਆ, ਭੂਆ, ਮਾਮਾ, ਫੁੱਫੜ, ਮੇਰਾ ਪਿਤਾ, ਉਹ ਭੈਣ ਭਰਾ। ਉਸ ਮਾਂ ਹੀ ਆਪਦੇ ਬੱਚੇ ਨੂੰ ਦੱਸਦੀ ਆ ਕਿ ਤੇਰਾ ਪਿਓ ਆ, ਆਹ ਤੇਰੀ ਭੈਣ ਆ, ਤੇਰਾ ਭਰਾ। ਦੇਖੋ, ਜਦੋਂ ਉਸ ਅਕਾਲ ਪੁਰਖ ਮਹਿਰ ਵਾਹਿਗੁਰੂ ਅਕਾਲ ਪੁਰਖ ਨਿਰੰਕਾਰ ਦੀ ਉਸਤਤ ਹੁੰਦੀ ਆ ਨਾ, ਜਾਂ ਉਹ ਆਪਣੀ ਖੇਡ ਖੇਡਦਾ, ਤਾਂ ਉਹ ਫਿਰ ਇਹੋ ਜਿਹੀ ਖੇਡ ਖੇਡਦਾ ਜੋ ਦੁਨੀਆ ਤੋਂ ਇੱਕ ਵੱਖਰੀ ਹੁੰਦੀ ਆ, ਅਲੱਗ ਹੁੰਦੀ ਆ। ਉਹ ਆਪਾਂ ਕਹਿੰਦੇ ਆ ਕਿ ਪਰਮਾਤਮਾ ਸਾਡੇ ਨਾਲ ਮਾੜੀ ਕਰਦਾ, ਉਹ ਕਿਸੇ ਨਾਲ ਮਾੜੀ ਨਹੀਂ ਕਰਦਾ। ਨਾ ਤਾਂ ਉਹਦਾ ਕਿਸੇ ਨਾਲ ਕੋਈ ਰਿਸ਼ਤਾ ਨਾਤਾ, ਨਾ ਉਹ ਕਿਸੇ ਦਾ ਪੁੱਤ ਆ, ਨਾ ਕਿਸੇ ਦੀ ਧੀ ਆ। ਉਹ ਅਕਾਲ ਆ, ਨਿਰੰਕਾਰ ਜੋਤ ਆ। ਉਹਨੇ ਸਾਨੂੰ ਸਭ ਨੂੰ ਇਸ ਦੁਨੀਆ ਦੇ ਵਿੱਚ ਇੱਕ ਖਿਡੌਣਾ ਬਣਾ ਕੇ ਖੇਡਿਆ ਹੋਇਆ, ਭੇਜਿਆ ਹੋਇਆ। ਅਸੀਂ ਆਪੋ ਆਪਣੀ ਖੇਡ ਖੇਡੀ ਜਾਂਦੇ ਹਾਂ। ਜਿਵੇਂ ਇੱਕ ਮਦਾਰੀ ਡਮਰੂ ਵਜਾ ਰਿਹਾ ਹੁੰਦਾ ਤੇ ਉਸ ਤੇ ਇੱਕ ਬਾਂਦਰ ਨੱਚਦਾ, ਉਸੇ ਤਰ੍ਹਾਂ ਅਸੀਂ ਅਕਾਲ ਪੁਰਖ ਦੀ ਰਹਿਮਤ ਦੇ ਥੱਲੇ, ਉਸ ਅਕਾਲ ਪੁਰਖ ਦੀ ਸਿਰਜਣਾ ਦੇ ਥੱਲੇ ਨੱਚ ਰਹੇ ਹਾਂ। ਜਿਵੇਂ ਉਹ ਨਚਾਈ ਜਾਂਦਾ, ਇਨਸਾਨ ਨੱਚਦਾ। ਇੱਕ ਤੁਸੀਂ ਗੀਤ ਵੀ ਸੁਣਿਆ ਹੋਣਾ ਕਿ ਬੁੱਲ੍ਹਾ ਨੱਚਿਆ ਸੀ ਉਸ ਸ਼ਮਾ ਅੱਗੇ, ਉਹ ਰੱਬ ਨੂੰ ਆਪਣੇ ਮਨਾਉਣ ਲਈ। ਇੱਕ ਬੁੱਲ੍ਹਾ ਨੱਚਿਆ ਸੀ ਸ਼ਮਾ ਅੱਗੇ, ਉਸ ਰੱਬ ਨੂੰ ਮਨਾਉਣ ਲਈ। ਇਹ ਗੁਰਦਾਸ ਮਾਨ ਦਾ ਸ਼ਾਇਦ ਗਾਣਾ ਵਾ, ਉਸ ਵਿੱਚ ਬਹੁਤ ਸੋਹਣੀ ਗੱਲ ਲੱਗੀ ਸੀਗੀ ਕਿ ਬੁੱਲ੍ਹਾ ਜੋ ਇੱਕ ਸ਼ਮਾ ਅੱਗ ਹੁੰਦੀ ਆ, ਉਹ ਆਪਣੇ ਉਸ ਅਕਾਲ ਪੁਰਖ ਨਿਰੰਕਾਰ ਨੂੰ ਪਾਉਣ ਲਈ ਉਸ ਅੱਗ ਦੇ ਮੂਹਰੇ ਨੱਚਿਆ। ਉਹਦਾ ਪਿਆਰ ਇੰਨਾ ਕੁ ਬਣ ਗਿਆ ਸੀ ਉਹ ਨਿਰੰਕਾਰ ਜੋਤ ਨਾਲ, ਉਸ ਅਕਾਲ ਪੁਰਖ ਪਰਮਾਤਮਾ ਨਾਲ, ਉਹ ਅੱਗ ਦੇ ਮੂਹਰੇ ਨੱਚ ਰਿਹਾ ਸੀ ਕਿ ਪਰਮਾਤਮਾ ਤੂੰ ਮੈਨੂੰ ਦਰਸ਼ਨ ਦੇ। ਪਰ ਲੋਕਾਂ ਨੇ ਬੁੱਲ੍ਹੇ ਦੇ ਪਿਆਰ ਦੇ ਮਤਲਬ ਜਾਂ ਪਿਆਰ ਦੇ ਅਰਥ ਕੋਈ ਹੋਰ ਕੱਢ ਲਏ। ਸੋ ਇਹੋ ਜਿਹੀਆਂ ਚੀਜ਼ਾਂ ਵਿੱਚ ਨਾ ਪਿਆ ਕਰੋ। ਤੁਹਾਡਾ ਪਿਆਰ ਉਸ ਅਕਾਲ ਪੁਰਖ ਪਰਮਾਤਮਾ ਨਿਰੰਕਾਰ ਜੋਤ ਨਾਲ ਹੋਣਾ ਚਾਹੀਦਾ। ਉਹ ਸਾਡੇ ਤੁਹਾਡੇ ਸਭ ਦੇ ਵਿੱਚ ਆ, ਹਰ ਇੱਕ ਦੇ ਰੋਮ ਰੋਮ ਵਿੱਚ ਵਸਦਾ, ਹਰ ਇੱਕ ਦੇ ਵਿੱਚ ਮੌਜੂਦ ਆ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਅਗਲੀ ਵੀਡੀਓ ਵਿੱਚ ਜਲਦ ਮਿਲਦੇ ਹਾਂ। ਸਤਿ ਸ੍ਰੀ ਅਕਾਲ। ਅਗਰ ਸਾਡੇ ਕੋਲੋਂ ਕੋਈ ਗਲਤੀ ਹੋ ਗਈ ਹੋਵੇ ਜਾਂ ਕਿਸੇ ਲਫ਼ਜ਼ ਨੂੰ ਇੱਧਰ ਉੱਧਰੋਂ ਗਲਤ ਬੋਲਿਆ ਗਿਆ ਹੋਵੇ ਤਾਂ ਤੁਹਾਡੇ ਕੋਲ ਮਾਫੀ ਦੇ ਜਾਚਕ ਹਾਂ। ਅਗਰ ਤੁਹਾਡੇ ਕੋਈ ਵਿਚਾਰ ਨੇ ਤਾਂ ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਲਿਖ ਕੇ ਜ਼ਰੂਰ ਭੇਜਿਆ ਕਰੋ, ਤਾਂ ਕਿ ਅਸੀਂ ਉਸ ਆਧਾਰ ਤੇ।